ਦਾ ਤਿਉਹਾਰ ਜਿਹੜਾ ਹੈ ਨਾ, ਇਹ ਸਾਡੇ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਆ ਤੇ ਇਹਨੂੰ ਜਿੱਦਾਂ ਆਪਾਂ ਪੁਰਾਣੇ ਸਮੇਂ ਤੋਂ ਵੀ ਮਨਾਉਂਦੇ ਆ ਰਹੇ ਆ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਬੁੜੀਆਂ ਕੁੜੀਆਂ ਚਰਖਾ ਕੱਤਦੀਆਂ ਸੀ ਇਕੱਠੀਆਂ ਹੋ ਕੇ ਤਰਿੰਜਣ 'ਚ ਕੋਈ ਤੀਆਂ ਕੱਤ, ਤੇ ਫਿਰ ਉਹਨਾਂ ਨੇ ਹੌਲੀ ਹੌਲੀ ਸਾਉਣ ਦੇ ਵਿੱਚ ਜਦੋਂ ਮੀਂਹ ਪੈਣਾ, ਖੀਰ ਪੂੜੇ ਬਣਾਉਣੇ, ਨੱਚਣਾ, ਗਾਉਣਾ, ਤੇ ਇਸ ਕਰਕੇ ਇਹਨੂੰ ਹੌਲੀ ਹੌਲੀ ਮਨਾਉਂਦੇ, ਉੱਚੇ ਪੱਧਰ ਤੇ ਮਨਾਉਣਾ ਸ਼ੁਰੂ ਹੋ ਗਿਆ ਨਾ। ਫਿਰ ਸਾਡੇ ਇੱਥੇ, ਸਾਡੇ ਵਿੱਚ ਸਾਡੀ ਬੀਬੀ ਅੰਮ੍ਰਿਤਪਾਲ ਕੌਰ ਜੀ ਹੈ ਬੇਟੀ, ਇਹਨਾਂ ਨੇ 4 ਸਾਲ ਪਹਿਲਾਂ ਤੀਆਂ ਦਾ ਤਿਉਹਾਰ ਸਾਡੇ ਪਿੰਡ ਵਿੱਚ ਮਨਾਉਣਾ ਸ਼ੁਰੂ ਕੀਤਾ ਸੀਗਾ ਤੇ ਇਹਨਾਂ ਨੇ ਬੜੇ ਵਧੀਆ ਉਤਸ਼ਾਹ ਨਾਲ ਮਨਾਇਆ। ਫਿਰ ਅਸੀਂ 2 ਸਾਲ ਇਹਨਾਂ ਦੀ ਡੈਥ ਤੋਂ ਬਾਅਦ ਚ ਨਹੀਂ ਮਨਾਇਆ, ਪਰ ਹੁਣ ਅਸੀਂ ਸੋਚਿਆ ਕਿ ਇਹਨਾਂ ਦੀ ਯਾਦ ਵਿੱਚ ਅਸੀਂ ਹਰ ਸਾਲ ਹੀ ਤੀਆਂ ਦਾ ਤਿਉਹਾਰ ਮਨਾਇਆ ਕਰਾਂਗੇ।
ਸਾਡਾ ਜਿਹੜਾ ਤੀਆਂ ਦਾ ਤਿਉਹਾਰ ਹੈ, ਪੰਜਾਬ ਦਾ ਕਲਚਰ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਪੰਜਾਬ ਦਾ ਕਲਚਰ ਆ ਜੀ, ਇਹ ਹਰੇਕ ਨੂੰ ਮਨਾਉਣਾ ਚਾਹੀਦਾ। ਇਹ ਕਿਸੇ ਧਰਮ ਨਾਲ ਰਿਲੇਟਡ ਨਹੀਂ ਹੈਗਾ, ਨਾ ਸਿੱਖ ਧਰਮ ਨਾਲ ਜਾਂ ਹਿੰਦੂ ਧਰਮ ਨਾਲ, ਇਹਦਾ ਕਿਸੇ ਧਰਮ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਜਿੱਦਾਂ ਨਾ ਆਪਾਂ ਕਿ ਇੱਕ ਕੁੜੀਆਂ ਪੁਰਾਣੀਆਂ ਨੇ ਬੈਠ ਕੇ ਰਲ ਕੇ ਮਨਾਉਣ ਵਾਸਤੇ ਆ। ਜਿੱਦਾਂ ਕੁਛ ਕੁੜੀਆਂ ਪੇਕਿਆਂ ਨੂੰ ਆਈਆਂ ਹੋਈਆਂ ਹੁੰਦੀਆਂ ਆ ਨਾ, ਤੇ ਸਹੁਰਿਆਂ ਤੋਂ ਪੇਕੇ ਆਉਂਦੀਆਂ ਆ, ਉਹਨਾਂ ਦਾ ਕੁਛ ਜਿੱਥੇ ਇੱਥੇ ਦੀਆਂ ਹੁੰਦੀਆਂ ਕੁੜੀਆਂ, ਉਹਨਾਂ ਬਾਰੇ ਆ ਸਾਰਾ ਹੀ ਇਹ ਰਲ ਕੇ ਮਨਾਉਣ। ਜਿਵੇਂ ਕਿ ਕਿਸੇ ਸਿਆਣੇ ਨੇ ਕਿਹਾ ਆ, ਤਰਿੰਜਣ ਦੀਆਂ ਕੁੜੀਆਂ ਤੇ ਬੇਰੀਆਂ ਦਾ ਪੂਰ ਕਦੇ ਰਲ ਕੇ ਨਹੀਂ ਬਹਿੰਦਾ। ਜਿਹੜੀਆਂ ਅੱਜ ਇਕੱਠੀਆਂ ਹੋਈਆਂ, ਕੱਲ੍ਹ ਨੂੰ ਇਹਨਾਂ ਦੇ ਵਿੱਚੋਂ ਪਤਾ ਨਹੀਂ ਕੋਈ ਦੋ ਚਾਰ ਬਾਹਰ ਚਲ ਜਾਣੀਆਂ ਆ ਕਿ ਇੱਥੇ ਹੋਣੀਆਂ, ਮੁੜ ਕੇ ਇਕੱਠੀਆਂ ਹੋਣਾ ਕਿ ਨਹੀਂ ਹੋਣਾ।